ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਿਸ ਟੌਪਿਕ 'ਤੇ ਗੱਲ ਕਰਨ ਲੱਗਾ, ਮੈਨੂੰ ਪਤਾ ਕਿ ਲੋਕ ਉਸ ਟੌਪਿਕ 'ਤੇ ਗੱਲ ਕਰਕੇ ਅੱਕ ਚੁੱਕੇ ਨੇ, ਪਰ ਪਲੀਜ਼ ਮੇਰਾ ਵੀਰ ਮੇਰੀ ਗੱਲ ਜ਼ਰੂਰ ਸੁਣ ਲਿਓ ਇੱਕ ਵਾਰ। ਗੱਲ ਕਰਦੇ ਹਾਂ Sharry maan ਦੇ ਗਾਣੇ ਦੀ। ਚੌਵੀ ਕੁ ਘੰਟੇ ਹੋਏ ਹਜੇ ਗਾਣਾ ਆਏ ਨੂੰ ਅਤੇ ਦੋ ਪੁਆਇੰਟ ਪੰਜ ਮਿਲੀਅਨ ਵਿਊ ਹੋ ਗਏ ਗਾਣੇ ਦੇ, ਇੱਕ ਸੌ ਇੱਕ ਕੇ ਬੰਦਿਆਂ ਨੇ ਲਾਈਕ ਕੀਤਾ Song ਅਤੇ ਕੁਛ ਸਿਰਫ ਦੋ ਕੁ ਕੇ ਬੰਦਿਆਂ ਨੇ, ਦੋ ਕੁ ਹਜ਼ਾਰ ਬੰਦਿਆਂ ਨੇ ਡਿਸਲਾਈਕ ਕੀਤਾ Song ਨੂੰ। ਹੁਣ ਗੱਲ ਕਰਦੇ ਹਾਂ ਗੁਰਜੰਟ ਵੀਰ ਦੀ ਕਿ ਉਸ ਦੇ ਕਹੇ ਦਾ ਕਿੰਨਾ ਕੁ ਅਸਰ ਹੋਇਆ। ਗੁਰਜੰਟ ਵੀਰ ਬੋਲ ਬੋਲ ਕੇ ਥੱਕ ਗਿਆ ਅਤੇ ਮੇਰੇ ਵੀਰ ਕਈ ਫੇਸਬੁੱਕ 'ਤੇ ਕਮੈਂਟ ਕਰਨ ਵਾਲੇ ਉਸ ਦੀ ਸਪੋਰਟ ਵਿੱਚ ਨੇ, ਜੋ ਉਹਨਾਂ ਦੀ ਗੱਲ ਕਰਨਾ ਚਾਹੁੰਦਾ ਕਿ ਜੋ ਜਿੰਨੇ ਬੰਦੇ ਉਹਦੀ ਸਪੋਰਟ ਵਿੱਚ ਨੇ, ਜੇ ਸਾਰੇ ਹੀ ਵਾਕਈ ਉਹਦੇ ਮਗਰ ਨੇ ਤਾਂ ਫਿਰ ਇਹ ਬਦਲਾਵ ਆ ਹੋ ਕਿਉਂ ਨਹੀਂ ਰਿਹਾ, ਥੋੜ੍ਹਾ ਬਹੁਤਾ ਫਰਕ ਪੈ ਕਿਉਂ ਨਹੀਂ ਰਿਹਾ ਹੈ? ਜਿੰਨੇ ਵੀ ਬੰਦੇ ਉਹਦੀ ਸਪੋਰਟ ਵਿੱਚ ਨੇ, ਜੇ ਅਸਲ ਵਿੱਚ ਸਾਰੇ ਹੀ ਉਸ ਦੇ ਨਾਲ ਨੇ ਤਾਂ ਹੁਣ ਨੂੰ ਕੁਛ ਨਾ ਕੁਛ ਫਰਕ ਤਾਂ ਪੈਣਾ ਚਾਹੀਦਾ ਸੀਗਾ। ਅਤੇ ਪਰ ਮੇਰੇ ਵੀਰਿਓ, ਮੈਨੂੰ ਐਂ ਲੱਗਦਾ ਕਿ ਬਦਲਾਵ ਚਾਹੁੰਦੇ ਸਾਰੇ ਹੀ ਨੇ ਵੀ ਬਦਲਾਵ ਹੋਵੇ, ਪਰ ਐਂ ਸੋਚ ਕੇ ਪਿੱਛੇ ਹਟ ਜਾਂਦੇ ਨੇ ਕਿ ਮੇਰੇ ਇਕੱਲੇ ਦੇ ਕੀਤਿਆਂ ਕੀ ਹੋ ਜਾਊਗਾ, ਮੇਰੇ ਇਕੱਲੇ ਦੇ ਗਾਣਾ ਨਾ ਸੁਣਿਆ, ਮੇਰੇ ਇਕੱਲੇ ਦੇ ਵਿਰੋਧ ਕੀਤਿਆਂ ਕੀ ਹੋ ਜਾਊਗਾ, ਜਾਂ ਮੇਰੇ ਇਕੱਲੇ ਦੇ ਵਿਊ ਇੱਕ ਮੈਂ ਜੇ YouTube 'ਤੇ ਇੱਕ ਵਿਊ ਦੇ ਤਾ ਤਾਂ ਉਹਦੇ ਨਾਲ ਕੀ ਹੋ ਜਾਊਗਾ। ਤਾਂ ਮੇਰੇ ਵੀਰਿਓ, ਇਹ ਸੋਚ ਲਓ ਕਿ ਤੁਹਾਡੇ ਇਕੱਲੇ ਇਕੱਲੇ ਨਾਲ ਹੀ ਪੰਜਾਬ ਬਣਦਾ। ਜੇ ਸਾਰੇ ਹੀ ਐਂ ਸੋਚਣ ਲੱਗ ਗਏ, ਬਸ ਫਿਰ ਤਾਂ ਆ ਗਿਆ ਬਦਲਾਵ। ਅਤੇ ਗੁਰਜੰਟ ਵੀਰ ਨੇ ਜੋ ਬੀੜਾ ਚੱਕਿਆ, ਮੈਂ ਉਹਨੂੰ ਕਹਿਣਾ ਚਾਹੂੰਗਾ ਕਿ ਵੀਰੇ ਇਹ ਨਾਮੁਮਕਿਨ ਕੰਮ ਆ ਜਿਹੜਾ ਤੂੰ ਚੱਕਿਆ ਹੋਇਆ, ਬਹੁਤ ਹੀ ਜ਼ਿਆਦਾ ਔਖਾ ਕੰਮ ਆ, ਕਿਉਂਕਿ ਲੋਕਾਂ ਦੇ ਦਿਲਾਂ ਵਿੱਚ ਕੁਛ ਹੋਰ ਹੈ, ਉੱਤੇ ਕੁਛ ਹੋਰ ਹੈ। ਲੋਕ ਕਮੈਂਟ ਕਰਕੇ ਤੈਨੂੰ ਪੂਰੀ ਸਪੋਰਟ ਕਰ ਰਹੇ ਨੇ ਵੀ ਹਾਂ ਗੁਰਜੰਟ ਵੀਰ ਅਸੀਂ ਤੇਰੇ ਨਾਲ ਹਾਂ, ਅਸੀਂ ਤੇਰੇ ਨਾਲ ਹਾਂ। ਪਰ ਜੇ ਗੁਰਜੰਟ ਵੀਰ ਤੇਰੇ ਪਿੱਛੇ ਦਸ ਹਜ਼ਾਰ ਬੰਦੇ ਨੇ ਤਾਂ ਮੈਂ ਕਹਿੰਦਾ ਤੂੰ ਉਹਨਾਂ ਵਿੱਚੋਂ ਬੰਦਿਆਂ ਨੂੰ ਪੁੱਛ ਕੇ ਦੇਖੀ ਕਿ ਉਹ ਆਪਦੇ ਦਿਲ 'ਤੇ ਹੱਥ ਰੱਖ ਕੇ ਕਹਿਣ ਕਿ ਵਾਕਈ ਅਸੀਂ ਸਿੰਗਰਾਂ ਦੇ ਵਿਰੋਧ ਵਿੱਚ ਹਾਂ, ਵਾਕਈ ਹੀ ਅਸੀਂ ਗਾਣੇ ਨਹੀਂ ਸੁਣਾਂਗੇ। ਕੋਈ ਬੰਦਾ ਆਪਦੇ ਦਿਲ 'ਤੇ ਹੱਥ ਰੱਖ ਕੇ ਕਹਿ ਦੇਵੇ ਕਿ ਹਾਂ ਗੁਰਜੰਟ ਵੀਰ ਅਸੀਂ ਤਨੋਂ ਮਨੋਂ ਤੇਰੇ ਨਾਲ ਹਾਂ, ਤਾਂ ਮੈਨੂੰ ਨਹੀਂ ਲੱਗਦਾ ਕਿ ਤੈਨੂੰ ਦਸ ਪੰਦਰਾਂ ਤੋਂ ਵੱਧ ਬੰਦੇ ਮਿਲਣਗੇ ਜੋ ਤੇਰੇ ਸਪੋਰਟ ਵਿੱਚ ਖੜ੍ਹੇ ਮਿਲਣਗੇ। ਉਹ ਵੀ ਬੰਦੇ ਸਿਰਫ ਸਿੱਖੀ ਰਹਿਤ ਮਰਿਆਦਾ ਵਾਲੇ ਹੀ ਹੋਣਗੇ, ਮੇਰੇ ਵਰਗੇ ਰੋਨੇ ਘੋਨੇ ਕੋਈ ਵੀ ਐਵੇਂ ਦਾ ਬੰਦਾ ਨਹੀਂ ਹੋਊਗਾ। ਸਭ ਫੇਸਬੁੱਕ 'ਤੇ ਕਮੈਂਟ ਕਰਨ ਜੋਗੇ ਨੇ, ਸਭ ਫੇਸਬੁੱਕ ਉੱਤੇ ਆ ਕੇ ਸੱਚੇ ਹੋਣ ਜੋਗੇ ਨੇ। ਆ ਕੇ ਕਮੈਂਟ ਕਰਤਾ, ਗੁਰਜੰਟ ਵੀਰ ਦੇ ਹੱਕ 'ਚ ਖੜ੍ਹ ਗਏ, ਬਸ ਆਪਣਾ ਕੰਮ ਖਤਮ। ਹੁਣ ਆਪਾਂ ਗਾਣੇ ਵੀ ਸੁਣਾਂਗੇ, ਆਪਾਂ ਸਾਰਾ ਕੁਛ ਕਰਾਂਗੇ, ਆਪਾਂ ਨੂੰ ਕਿਹੜਾ ਕੋਈ ਦੇਖਣ ਲੱਗਾ ਵਾ। ਅਤੇ ਮੈਂ ਗੁਰਜੰਟ ਵੀਰ ਤੈਨੂੰ ਦਾਅਵੇ ਨਾਲ ਕਹਿੰਦਾ ਕਿ ਜੋ ਲੋਕ ਤੇਰੇ ਸਟੇਟ ਵਿੱਚ, ਜੋ ਲੋਕ ਤੇਰੇ ਸਪੋਰਟ ਵਿੱਚ ਖੜ੍ਹੇ ਨੇ ਨਾ, ਸਭ ਨਾਲੋਂ ਪਹਿਲਾਂ ਸਟੇਜ 'ਤੇ ਚੜ੍ਹਦੇ ਹੋਣਗੇ ਇਹ, ਸਭ ਨਾਲੋਂ ਪਹਿਲਾਂ ਜਦੋਂ ਵੀ ਗਾਣਾ ਚੱਲਦਾ। ਮੈਂ ਗੁਰਜੰਟ ਵੀਰ ਦੀ ਸਪੋਰਟ ਵਿੱਚ ਨਹੀਂ ਖੜ੍ਹ ਸਕਦਾ। ਮੈਂ ਸਿੱਧਾ ਕਹਿੰਦਾ ਵਾਂ ਕਿ ਵੀ ਵੀਰੇ ਮੈਂ ਤੇਰੀ ਸਪੋਰਟ ਵਿੱਚ ਨਹੀਂ ਖੜ੍ਹ ਸਕਦਾ, ਕਿਉਂਕਿ ਮੈਨੂੰ ਮਿਊਜ਼ਿਕ ਦੀ ਲਤ ਲੱਗੀ ਹੋਈ ਆ। ਮੈਂ ਰੋਜ਼ ਕੁਛ ਨਵਾਂ ਤੋਂ ਨਵਾਂ ਸੁਣਨਾ ਚਾਹੁੰਦਾ ਵਾਂ। ਮੈਂ ਕਿਉਂ ਫਿਰ ਲੋਕਾਂ ਵਿੱਚ ਜਾ ਕੇ ਝੂਠੇ ਹੀ ਕਮੈਂਟ ਕਰ ਕਰਕੇ ਆਪ ਸੱਚਾ ਹੋਈ ਜਾਵਾਂ ਲੋਕਾਂ ਦੇ ਵਿੱਚ ਅਤੇ ਆਪਦੀ ਐਵੇਂ ਵਡਿਆਈ ਜਿਹੀ ਕਰੀ ਜਾਵਾਂ, ਫਾਇਦਾ ਕੀ ਆ?
ਵੀਰੋ, ਜੇ ਸਪੋਰਟ ਕਰਨੀ ਆ ਉਸ ਵੀਰ ਦੀ, ਉਹ ਬੋਲ ਬੋਲ ਕੇ ਥੱਕ ਗਿਆ। ਜੇ ਸਪੋਰਟ ਕਰਨੀ ਆ ਤਾਂ ਤਨੋਂ ਮਨੋਂ ਕਰੋ, ਨਹੀਂ ਤਾਂ ਮੇਰਾ ਵੀਰ ਰਹਿਣ ਦਿਓ। ਉਹਨੂੰ ਵੀ ਕਿਉਂ, ਉਹ ਵੀ ਆਪਦਾ ਕਿਉਂ ਟਾਈਮ ਖਰਾਬ ਕਰੇ ਫਿਰ ਤੁਹਾਡੇ ਪਿੱਛੇ ਲੱਗ ਕੇ। ਤੁਹਾਡੀ ਸਪੋਰਟ ਕਰਕੇ ਹੀ ਤਾਂ ਉਹ ਅੱਗੇ ਆ ਰਿਹਾ, ਤੁਹਾਡੀ ਸਪੋਰਟ ਕਰਕੇ ਹੀ ਤਾਂ ਉਹ ਬੋਲ ਰਿਹਾ। ਗੁਰਜੰਟ ਵੀਰ ਨੂੰ ਲੱਗਦਾ ਹੋਣਾ ਕਿ ਬਹੁਤ ਵੀਰ ਮੇਰੇ ਪਿੱਛੇ ਆ, ਬਹੁਤ ਵੀਰ ਮੇਰੀ ਗੱਲ ਦਾ ਉਹਨਾਂ ਨੂੰ ਸਮਝ ਆ ਚੁੱਕੀ ਹੈ ਕਿ ਮੈਂ ਕੀ ਕਹਿਣਾ ਚਾਹੁੰਦਾ। ਪਰ ਗੁਰਜੰਟ ਵੀਰ, ਜਦੋਂ ਪਿੱਛੇ ਨੂੰ ਮੁੜ ਕੇ ਦੇਖੇਗਾ ਨਾ, ਤਾਂ ਤੈਨੂੰ ਬਹੁਤ ਘੱਟ ਬੰਦੇ ਲੱਭਣਗੇ। ਸਿਰਫ ਉਹੀ ਬੰ ਫੇਸਬੁੱਕ 'ਤੇ ਕਮੈਂਟ ਕਰਨ ਵਾਲੇ ਕੋਈ ਵੀ ਤੇਰੇ ਪਿੱਛੇ ਨਹੀਂ ਖੜ੍ਹਾ ਹੋਊਗਾ। ਫੇਸਬੁੱਕ 'ਤੇ ਕਮੈਂਟ ਕਰਨ ਵਾਲੇ ਸਿਰਫ ਆਪਦਾ ਕੰਮ ਖਤਮ ਕਰਦੇ ਨੇ, ਕਮੈਂਟ ਤੱਕ ਹੀ ਆਪਦਾ ਕੰਮ ਸੀਮਿਤ ਰੱਖਦੇ ਨੇ ਵੀ ਬਸ ਅਸੀਂ ਕਮੈਂਟ ਕਰਤਾ, ਸਾਡਾ ਕੰਮ ਖਤਮ ਹੋ ਗਿਆ, ਬਸ ਹੁਣ ਅਸੀਂ ਜੋ ਮਰਜ਼ੀ ਕਰੀਏ। ਮੇਰਾ ਵੀਰ, ਗੱਲ ਦਾ ਗੁੱਸਾ ਨਾ ਕਰਿਓ ਕਿਸੇ ਦਾ, ਸੱਚਾਈ ਸਭ ਨੂੰ ਪਤਾ ਕਿ ਸੱਚਾਈ ਇਹੋ ਹੀ ਆ। ਜੇ ਸੱਚਾਈ ਨਾਲ ਸਹਿਮਤ ਹੋ ਤਾਂ ਸ਼ੇਅਰ ਕਰੋ ਮੇਰਾ ਵੀਰ ਸਭ ਨੂੰ, ਤਾਂ ਕਿ ਗੁਰਜੰਟ ਵੀਰ ਦੇ ਕੋਈ ਮਿਹਨਤ ਕੀਤੀ ਉਸ ਦੀ ਸਫਲ ਹੋ ਜਾਵੇ।